ਮਲੂਕਾ ਸਾਹਿਬ ਨੂੰ ਫੈਸਲਾ ਲੈਣਾ ਪੈਣਾ। ਬੀਜੇਪੀ ਨੇ ਪੰਜਾਬ ਦੇ ਵਿੱਚ ਬਿਸਾਤ ਬੜੀ ਸੋਚ ਸਮਝ ਕੇ ਵਿਛਾਈ ਹੈ, ਇਹਦੇ ਬਹੁਤ ਮਲਟੀ ਲੇਅਰਡ ਅਸਰ ਨੇ। ਹਾਂ, ਮੈਂ ਇੱਕ ਗੱਲ ਜ਼ਰੂਰ ਕਰਾਂ, ਬੀਜੇਪੀ 'ਚ ਸਭ ਅੱਛਾ ਵੀ ਨਹੀਂ ਹੈ। ਫਿਰੋਜ਼ਪੁਰ ਦੀ ਸੀਟ ਨੂੰ ਲੈ ਕੇ ਦੋ ਵੱਡੇ ਘਾਗਾਂ 'ਚ ਸਿੰਗ ਫਸੇ। ਕੈਪਟਨ ਅਮਰਿੰਦਰ ਸਿੰਘ ਕਿਹਦੇ ਪਿੱਛੇ ਖੜੇ ਨੇ? ਸੁਨੀਲ ਜਾਖੜ ਦਾ ਉਹ ਆਪਣਾ ਹਲਕਾ ਤੇ ਉਹ ਪ੍ਰਦੇਸ਼ ਪ੍ਰਧਾਨ ਨੇ। ਸਵਾਲ ਇਹਨਾਂ ਤੇ ਵੀ ਜਾਣਦੇ ਆ ਕਿ ਕੀ ਉਲਟ ਫੇਰ ਵੀ ਹੋ ਸਕਦੇ, ਕੋਈ ਵੱਡੀਆਂ ਤੋਪਾਂ ਇੱਕ ਵਾਰੀ ਫਿਰ ਕਿਸੇ ਹੋਰ ਪਾਸੇ ਨੂੰ ਜਾਣਗੀਆਂ, ਪੰਜਾਬ ਦੇ ਵਿੱਚ ਕੋਈ ਹੈਵੀ ਵੇਟ ਫਿਰ ਦਲ ਬਦਲੀ ਕਰਨਗੇ, ਇਹਦੇ ਤੇ ਵੀ ਜਾਣਦੇ ਆ। ਕੁਝ ਕਨਸੋਆਂ ਨੇ, ਕੁਝ ਸੂਚਨਾਵਾਂ ਨੇ। ਸਰਦਾਰ ਹਮੀਰ ਸਿੰਘ ਜੀ, ਗੱਲ ਤੋਰਿਓ ਜ਼ਰਾ।
ਮੇਨਲੀ ਇਹ ਹੈ ਕਿ ਬੀਜੇਪੀ ਨੇ ਹੁਣ ਆਪਣੀਆਂ 10 ਸੀਟਾਂ ਤੇ ਕੈਂਡੀਡੇਟਾਂ ਦੀ ਅਨਾਉਂਸਮੈਂਟ ਕਰਤੀ, 3 ਸੀਟਾਂ ਅਜੇ ਵੀ ਬਾਕੀ ਨੇ। ਉਹਦੇ 'ਚ ਵੀ ਦੋ ਤਿੰਨ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਜੇਕਰ ਪੋਲੀਟੀਕਲ ਐਨਾਲਿਸਿਸ ਦੇ ਤੌਰ ਤੇ ਦੇਖਿਆ ਜਾਏ, ਬਠਿੰਡਾ ਪਹਿਲਾਂ ਵੀ ਲੱਗ ਹੀ ਇਹ ਰਿਹਾ ਸੀ ਕਿ ਪਰਮਪਾਲ ਕੌਰ ਸਿੱਧੂ ਗਏ ਨੇ, ਇਹਦਾ ਮਤਲਬ ਟਿਕਟ ਮਿਲੇਗੀ, ਪਰ ਦੋ ਤਿੰਨ ਦਿਨ ਡਿਲੇ ਹੋਣ ਨਾਲ ਥੋੜ੍ਹੀਆਂ ਜਿਹੀਆਂ ਹੋਰ ਵੀ ਚਰਚਾਵਾਂ ਜਿਹੜੀਆਂ ਨੇ ਛਿੜਨ ਲੱਗ ਗਈਆਂ ਨੇ ਕਿਸੇ ਨਾ ਕਿਸੇ ਰੂਪ 'ਚ। ਬਿਨਾਂ ਸ਼ੱਕ ਹੁਣ ਕਲੈਰਿਟੀ ਹੋ ਗਈ ਹੈ ਤੇ ਮਲੂਕਾ ਸਾਹਿਬ ਨੇ ਇੱਕੋ ਰਿਐਕਸ਼ਨ ਦਿੱਤਾ ਸੀਗਾ ਆ ਕੇ ਕਿ ਹਾਲਾਤ ਦੱਸੂਗਾ ਕਿੱਧਰ ਜਾਓਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਸੀਗਾ ਕਿ ਤੁਸੀਂ ਫਿਰ ਆਪਣੇ ਪਰਿਵਾਰ ਨਾਲ ਚੱਲੋਗੇ ਕੰਪੇਨ ਦੇ ਤੌਰ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ, ਉਹਨਾਂ ਨੇ ਕਿਹਾ ਜੀ ਅਜੇ ਤੱਕ ਮੈਂ ਅਕਾਲੀ ਦਲ 'ਚ ਹੀ ਹਾਂ, ਬਾਕੀ ਸਮਾਂ ਆਉਣ ਤੇ ਦੱਸਾਂਗੇ ਜੋ ਵੀ ਗੱਲ ਹੋਏਗੀ। ਸਮਾਂ ਆਉਣ ਤੇ ਹੁਣ ਸਾਡੇ ਇੰਡੀਅਨ ਕਲਚਰ 'ਚ ਦੋ ਹੀ ਚੀਜ਼ਾਂ ਨੇ, ਇੱਕ ਤਾਂ ਕੋਈ ਇੰਨਾ ਡੈਮੋਕ੍ਰੈਟਿਕ ਐਟੀਟਿਊਡ ਫੈਮਿਲੀ ਦੇ ਵਿੱਚ ਜਾਂ ਬਾਕੀ ਜਗ੍ਹਾ ਹੋਵੇ ਕਿ ਉਹ ਜੇ ਚਾਹੁੰਦੇ ਹੋਣ ਅਕਾਲੀ ਦਲ ਦੇ ਵਿੱਚ ਰਹਿਣਾ ਤੇ ਰਹਿ ਕੇ ਕੰਪੇਨ ਕਰਨ, ਤੇ ਦੂਜੇ ਪਾਸੇ ਪਰਿਵਾਰ ਆਪਣਾ ਚੱਲੀ ਜਾਵੇ, ਇਹ ਮੈਨੂੰ ਮਾਹੌਲ ਨਹੀਂ ਲੱਗਦਾ ਸਾਡੇ, ਇਹੋ ਜਿਹਾ ਕੋਈ ਗੱਲ ਲੱਗਦੀ ਨਹੀਂ ਹੈ। ਸਾਡੇ ਆਮ ਤੌਰ ਦੇ ਉੱਤੇ ਮਤਲਬ ਨਾਲ ਹੀ ਜਾਣਾ ਪੈਂਦਾ ਹੈ ਫੈਮਿਲੀ ਦੇ। ਜਿਹੜਾ ਸੰਭਾਵਨਾ ਇਹੀ ਨੇ ਕਿ ਮਲੂਕਾ ਸਾਹਿਬ ਹੁਣ ਕੰਪੇਨ ਕਰਦੇ ਹਰਸਿਮਰਤ ਕੌਰ ਦੇ ਪੱਖ 'ਚ ਦਿਖ ਰਹੇ ਸੀ ਥੋੜੇ ਦਿਨ ਪਹਿਲਾਂ, ਕਈ ਥਾਵਾਂ ਤੇ ਗਏ, ਈਵਨ ਐਸੇ ਪਿਛਲੇ ਹਫਤੇ ਦੇ ਵਿੱਚ ਵੀ ਗਏ ਸੀਗੇ, ਪਰ ਹੁਣ ਉਹ ਸ਼ਾਇਦ ਦੂਜੇ ਪਾਸੇ ਕੰਪੇਨ ਕਰਦੇ ਦਿਖਣਗੇ। ਔਰ ਅਕਾਲੀ ਦਲ ਦੀ ਜਿਹੜੀ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਹਜੇ ਉਹ ਬਣੇ ਹੋਏ ਨੇ, ਹਜੇ ਅਕਾਲੀ ਦਲ ਨੇ ਉਹਨਾਂ ਨੂੰ ਹਟਾਇਆ ਨਹੀਂ ਹੈ। ਮੌੜ ਹਲਕੇ ਦੇ ਵਿੱਚ ਹੀ ਚਾਰਜ ਦੂਜਿਆਂ ਨੂੰ ਦਿੱਤਾ, ਅਜੇ ਰਾਮਪੁਰੇ ਹਲਕੇ ਦੇ ਵਿੱਚ ਵੀ ਚਾਰਜ ਲਿਆ ਨਹੀਂ ਸੀਗਾ ਅਜੇ ਤੱਕ, ਤਾਂ ਇਹ ਗੱਲ ਚੱਲ ਰਹੀ ਹੈ ਸ਼ਾਇਦ ਉਦੋਂ ਬਾਅਦ ਫਿਰ ਅਕਾਲੀ ਦਲ ਕੋਈ ਫੈਸਲਾ ਉਸ ਲੈਵਲ ਤੇ ਲਏਗਾ।
ਜੀ।
ਜਿਹੜਾ ਮਾਮਲਾ ਜਨਰਲ ਸੀਟ ਤੇ ਸ਼ੈਡਿਊਲ ਕਾਸਟ ਖੜਾ ਕਰਕੇ ਇੱਕ ਮੈਸੇਜ ਦੇਣ ਦਾ ਬੀਜੇਪੀ ਦਾ, ਉਹ ਬਿਲਕੁਲ ਇਦੋਂ ਪਹਿਲਾਂ ਇੱਕੋ ਇੱਕ ਸੀਟ ਅਪਵਾਦ ਰਹੀ ਸੀਗੀ ਇਸ ਮਾਮਲੇ ਦੇ ਵਿੱਚ, ਉਹ ਸੀਗੀ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਘੁਬਾਏ ਉਹਨਾਂ ਨੂੰ ਟਿਕਟ ਦੇਣਾ, ਕਿਉਂਕਿ ਉੱਥੇ ਰਾਜ ਸਿੱਖ ਬਹੁਤ ਬੜੀ ਬਰਾਦਰੀ ਸੀ, ਉਹ ਸੀਟ ਤੇ ਵੀ ਜਨਰਲ ਤੇ ਐਸਸੀ ਉਤਾਰ ਰਹਿੰਦੇ ਰਹੇ ਨੇ ਅਕਾਲੀ ਦਲ ਵੱਲੋਂ ਵੀ, ਔਰ ਉਸੇ ਤੋਂ ਬਾਅਦ ਆ ਕਾਂਗਰਸ ਦੇ ਵਿੱਚ ਵੀ ਚਲਾ ਗਿਆ ਸੀ ਉਹਨਾਂ ਦਾ ਬੇਟਾ, ਜਿਹੜਾ ਫਾਜ਼ਿਲਕਾ ਸੀਟ ਸੀ ਅਸੈਂਬਲੀ ਦੇ ਵਿੱਚ, ਉੱਥੇ ਵੀ ਉਹਨਾਂ ਨੇ ਟਿਕਟ ਦਿੱਤੀ ਸੀ ਮਤਲਬ ਜਿੱਤੇ ਵੀ ਸੀ, ਉਹ MLA ਵੀ ਬਣੇ ਰਹੇ। ਇਸ ਕਰਕੇ ਉਹ ਸੀਟ ਇੱਕ ਵਿਵਾਦ ਸੀ। ਪਰ ਇੱਧਰ ਆ ਕੇ ਜਿਹੜਾ ਖਡੂਰ ਸਾਹਿਬ, ਜਿਹਨੂੰ ਹੁਣ ਤੱਕ ਪੰਥਕ ਸੀਟ ਮੰਨਿਆ ਜਾਂਦਾ ਰਿਹਾ, ਮੰਨੇ ਹੋਣੇ ਵੀ ਕਦੇ ਅਕਾਲੀ ਦਲ ਸੀਗੇ, ਬਾਬਾ ਬਕਾਲਾ ਤੋਂ MLA ਰਹੇ, ਔਰ ਇਹ ਯੂਥ ਦੀ ਇੱਕ ਟੀਮ ਲੱਗਦੀ ਸੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਪਹਿਲੀ ਵਾਰ ਜਿੱਤ ਕੇ ਆਏ ਸੀ। ਕਈ ਇਹ ਮਾਝੇ ਤੋਂ ਵੀ ਜੰਗ, ਨਾਰਮਲੀ ਜੰਗ ਬ੍ਰਿਗੇਡ ਵੀ ਇੱਕ ਲੈਵਲ ਤੇ ਕਿਹਾ ਜਾਂਦਾ ਸੀ ਆਲੇ ਦੁਆਲੇ ਜਦੋਂ ਤੁਰੇ ਫਿਰਦੇ ਸੀਗੇ। ਪਰ ਫਿਰ ਅੰਦਰੂਨੀ ਗੱਲਾਂ ਦੇ ਕਰਕੇ ਕਿਵੇਂ ਗਏ ਤੇ ਹੁਣ ਉਹਨਾਂ ਨੂੰ ਜੇ ਟਿਕਟ ਦਿੱਤੀ ਗਈ ਹੈ, ਇੱਕ ਤਾਂ ਉਹ ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਬਾਕੀ ਚੀਜ਼ਾਂ ਤਾਂ ਪੰਥਕ ਹੀ ਨਜ਼ਰ ਆ ਰਿਹਾ ਦੇਖਣ ਪਰਖਣ ਨੂੰ, ਕੋਈ ਉਹਨਾਂ ਤੇ ਇਹੋ ਜਿਹੀ ਗੱਲ ਨਹੀਂ। ਦੂਸਰਾ, ਪੰਥ ਦੇ ਵਿੱਚ ਅੱਗੇ ਜਿਹੜੀ ਦਲਿਤ ਕਮਿਊਨਿਟੀ ਚੋਂ ਰਿਪਰੈਜ਼ੈਂਟ ਕਰਨਾ, ਇੱਕ ਲੈਵਲ ਦਾ ਬੀਜੇਪੀ ਉਸ ਲੈਵਲ ਦੇ ਉੱਤੇ ਗੱਲ ਤਾਂ ਕਰੂਗੀ ਔਰ ਉਹ ਪ੍ਰਚਾਰ ਇਸ ਲਈ ਜਾਣਾ ਸੁਭਾਵਿਕ ਹੈ। ਉਹਦਾ ਅਸਰ ਕਿੰਨਾ ਪੈਂਦਾ ਹੈ ਅਲੱਗ ਗੱਲ ਹੈ, ਪਰ ਇੱਕ ਮੈਸੇਜ ਕਨਵੇ ਕਰਨਾ ਕਿ ਸੰਕੇਤ ਦੇਣਾ ਇੱਕ ਬੜੀ ਵੱਡੀ ਕਮਿਊਨਿਟੀ ਨੂੰ ਜਿਹੜੀ ਕਿ 32% ਹੈ। ਔਰ ਇਹ ਤੋਂ ਪਹਿਲਾਂ ਵੀ ਪਾਰਟੀਆਂ ਨੇ ਇੱਕ ਸੰਕੇਤ ਦਿੱਤਾ ਸੀ, ਆਮ ਆਦਮੀ ਪਾਰਟੀ ਨੇ ਕਿਹਾ ਸੀ ਡਿਪਟੀ ਚੀਫ ਮਿਨਿਸਟਰ ਅਸੀਂ ਦਲਿਤ ਬਣਾਵਾਂਗੇ, ਔਰ ਕਾਂਗਰਸ ਪਾਰਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਵੀ ਇਹ ਬਣਾਵਾਂਗੇ।
ਜੀ
ਉਹਨਾਂ ਨੇ ਤਾਂ ਚੰਨੀ ਨੂੰ ਚੀਫ ਮਿਨਿਸਟਰ ਬਣਾ ਕੇ ਸੰਕੇਤ ਦਿੱਤਾ ਸੀਗਾ ਵੀ ਅਸੀਂ ਵੀ ਇਸ ਮਾਮਲੇ ਦੇ ਵਿੱਚ ਆ।
ਜੀ
ਔਰ ਅਕਾਲੀ ਦਲ ਕਹਿੰਦਾ ਹੀ ਇਹ ਹੈ ਕਿ ਸਾਡੀ ਤਾਂ ਫਿਲਾਸਫੀ ਨਾਲ ਜੋੜਨ ਦੀ ਹੈ ਜੀ, ਅਸੀਂ ਤਾਂ ਬਣਾ ਹੀ ਰਹੇ ਹਾਂ। ਇਹ ਸਾਰੀਆਂ ਪਾਰਟੀਆਂ ਦਾ ਇੱਕ ਧਿਆਨ ਹੁਣ ਉਸ ਪਾਸੇ ਜ਼ਰੂਰ ਲੱਗੇਗਾ, ਹੋਰ ਜ਼ਿਆਦਾ ਲੱਗੇਗਾ ਪਹਿਲਾਂ ਦੇ ਮੁਕਾਬਲੇ ਕਿਸੇ ਵੀ ਰੂਪ ਦੇ ਵਿੱਚ। ਜਿਹੜਾ ਸਵਾਲ ਹੈ ਓਵਰਆਲ ਬੀਜੇਪੀ ਦੇ ਵਿੱਚ ਪਰਿਵਾਰਵਾਦ ਦਾ ਕੁਐਸਚਨ ਸੀ, ਤਾਂ ਇਹਦਾ ਮਤਲਬ ਇਹ ਹੈ ਕਿ ਵਿਨੇਬਿਲਟੀ ਜਾਂ ਬਾਕੀ ਚੀਜ਼ਾਂ ਸੋ ਕੇ ਬੀਜੇਪੀ ਵੀ ਕੋਈ ਅਲੱਗ ਨਹੀਂ ਹੈ।
ਜੀ
ਹੁਣ ਬੀਜੇਪੀ ਕੋਲ ਹੋਰ ਵੀ ਬਥੇਰੇ ਬੰਦੇ ਹੋਣਗੇ, ਜੇ ਸੋਮ ਪ੍ਰਕਾਸ਼ ਜੀ ਨਹੀਂ ਹੈ ਦੁਬਾਰਾ ਕੈਂਡੀਡੇਟ ਤਾਂ ਉਹਨਾਂ ਦੀ ਪਤਨੀ ਨੂੰ ਦੇਣਾ, ਮਤਲਬ ਟ੍ਰੈਂਡ ਸੇਮ ਹੀ ਹੈ, ਟ੍ਰੈਂਡ ਦੇ ਵਿੱਚ ਤਾਂ ਕੋਈ ਫਰਕ ਨਹੀਂ ਹੈ ਡਿਫਰੈਂਟ ਪਾਰਟੀ ਵੀ ਇੱਕ ਬੰਦਾ ਨਹੀਂ ਹੈ ਤੇ ਪਤਨੀ ਨੂੰ ਦੇ ਦਿਓ, ਦੂਜੇ ਬੰਦੇ ਹੋਰ ਵੀ ਪਾਰਟੀ ਦਾ ਕੇਡਰ ਵੀ ਹੋਏਗਾ। ਅਜੇ ਤੱਕ 10 ਸੀਟਾਂ ਦੇ ਵਿੱਚ ਬੀਜੇਪੀ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨੇ, ਉਹ ਜਿਹੜਾ ਓਰੀਜਨਲ ਕੇਡਰ ਹੈ ਉਹਦਾ RSS backed ਹੈ ਜਾਂ ਬੀਜੇਪੀ ਦੀ ਕੋਰ ਟੀਮ ਦਾ ਮੈਂਬਰ ਹੁਣ ਤੱਕ ਬੀਜੇਪੀ ਨਾਲ ਲਗਾਤਾਰ ਰਿਹਾ, ਉਹਦੇ ਚੋਂ ਕੇਵਲ ਦਿਨੇਸ਼ ਸਿੰਘ ਬੱਬੂ ਨੇ, ਬਾਕੀ ਦੇ ਤਾਂ ਜਾਂ ਕਿਸੇ ਪਾਰਟੀ ਚੋਂ ਆਲੇ ਦੁਆਲੇ ਆਏ ਨੇ, ਕੋਈ ਰਿਟਾਇਰਡ ਬਿਊਰੋਕਰੇਟ ਹੈ, ਕੋਈ ਬਾਕੀ ਦੇ ਨੇ ਜਿਹੜੇ ਉਸ ਬੈਕਗ੍ਰਾਉਂਡ ਚੋਂ ਨਹੀਂ ਆਏ ਹੋਏ। ਔਰ ਇਹ ਵੀ ਗੱਲ ਦੇਖਣ ਵਾਲੀ ਹੈ, ਇਹਦਾ ਮਤਲਬ ਸੱਤਾ ਦੀ ਸਿਆਸਤ ਦੇ ਵਿੱਚ ਕਈ ਵਾਰ ਤੁਸੀਂ ਕਿਸੇ ਨੂੰ ਵੀ ਲੈ ਆਉਂਦੇ, ਅੱਜ ਕੱਲ੍ਹ ਡਰ ਵੀ ਨਹੀਂ ਹੁੰਦਾ ਕਿ ਦੂਜੀ ਸਿਆਸਤ ਚੋਂ ਆਇਆ ਕਿਤੇ ਚਲਾ ਜਾਊ, ਕਿਉਂਕਿ ਐਂਟੀ ਡਿਫੈਕਸ਼ਨ ਲਾ ਇੰਨਾ ਮਸ਼ਹੂਰ ਤੁਹਾਡੇ ਕੋਲ ਹੈ ਤੇ ਫਿਰ ਤੁਸੀਂ ਸੱਤਾ 'ਚ ਹੋਵੋ, ਕੇਂਦਰੀ ਸੱਤਾ 'ਚ, ਫਿਰ ਅਗਲਾ ਕਹਿੰਦਾ ਕਿੱਧਰ ਭੱਜੂਗਾ, ਬੰਦਾ ਆਪਣਾ ਹੀ ਹੈ, ਚਲੋ ਸਾਰਿਆਂ ਨੂੰ ਦੇ ਦਿਓ, ਚੱਲਦਾ ਰਹੂਗਾ ਉਹ ਕੰਮ। ਔਰ ਫਿਰੋਜ਼ਪੁਰ ਬੀਜੇਪੀ ਦੀ ਵੀ ਬੜੀ ਫਸੀ ਸੀਟ ਹੈ, ਰਵਿੰਦਰ ਆਮਲਾ ਦਾ ਬੜੀ ਦੇਰ ਤੋਂ ਜ਼ਿਕਰ ਚੱਲਦਾ ਰਿਹਾ ਔਰ ਵੀ ਉਹ ਚਲੇ ਜਾਣਗੇ, ਅੱਜ ਸ਼ਾਮਲ ਹੋਏ, ਕੱਲ੍ਹ ਨੂੰ ਸ਼ਾਮਲ ਹੋਏ, ਕਦੋਂ ਸ਼ਾਮਲ ਹੋਏ, ਉਹ ਵੀ MLA ਹੈਗੇ ਨੇ, ਹੁਣ ਵੀ ਜਾਖੜ ਪਰਿਵਾਰ ਦੇ ਨੇੜੇ ਮੰਨੇ ਜਾਂਦੇ ਨੇ। ਔਰ ਪਰ ਜਾਖੜ ਪਰਿਵਾਰ ਦਾ ਮੇਰਾ ਖਿਆਲ ਹੈ ਜੇ ਟਿਕਟ ਕਨਫਰਮ ਨਹੀਂ ਹੁੰਦੀ ਓਨਾ ਚਿਰ ਉਹ ਆਉਣਾ ਨਹੀਂ ਚਾਹੁੰਦੇ ਤੇ ਨਾ ਉਹ ਲਿਆਉਣਾ ਚਾਹੁੰਦੇ ਹੋਣਗੇ ਸ਼ਾਇਦ ਉਨੀ ਦੇਰ, ਕਿਉਂਕਿ ਗਰੰਟੀ ਕਰਕੇ ਆਉਣਗੇ। ਅਮਰਿੰਦਰ ਸਿੰਘ ਤੇ ਰਾਣਾ ਸੋਢੀ ਦੀ ਪੁਰਾਣੀ ਦੋਸਤੀ ਦੇਖੀ ਜਾ ਰਹੀ ਹੈ, ਕਹਿੰਦੇ ਨੇ ਕੈਪਟਨ ਅਮਰਿੰਦਰ ਸਿੰਘ ਜ਼ੋਰ ਜ਼ੋਰ ਉਹਨਾਂ ਦੇ ਹੀ ਲਾ ਰਹੇ ਨੇ, ਉਹ ਵੀ ਅੰਦਰ ਖਾਤੇ ਚੱਲ ਰਹੇ ਨੇ। ਪਹਿਲਾਂ ਵੀ ਉਹਨਾਂ ਦੇ ਨਾਂ ਦੀ ਜ਼ਿਕਰ ਆਪਾਂ ਕੀਤਾ ਸੀਗਾ ਕਿ ਉਹ ਰੇਸ 'ਚ ਨੇ, ਸ਼ਾਇਦ ਚਾਹੁੰਦੇ ਨੇ ਕਿ ਫਿਰੋਜ਼ਪੁਰ ਦੇ ਵਿੱਚੋਂ ਵੀ ਉਸ ਮਿਲ ਜੇ। ਪਰ ਬੀਜੇਪੀ ਦੀ ਹਾਈ ਕਮਾਂਡ ਨੇ ਫੈਸਲਾ ਕਰਨਾ, ਕਹਿੰਦੇ ਨੇ ਉਹ ਸਰਵੇ ਸੁਰਵੇ ਕਰਕੇ ਉਹਦੇ ਆਧਾਰ ਤੇ ਹੀ ਕਰਦੇ ਨੇ, ਕਿਸੇ ਬੰਦੇ ਦੀ ਘੱਟ ਸੁਣੀ ਜਾਂਦੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਲੀਅਰ ਹੋਏਗਾ। ਔਰ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਸਾਹਿਬ ਔਰ ਕੈਪਟਨ ਅਮਰਿੰਦਰ ਸਿੰਘ ਦੇ ਜਦੋਂ ਸਾਰੇ ਵੀ ਖਿਲਾਫ ਹੋ ਗਏ ਸੀ ਇੱਕ ਵਾਰ ਚੀਫ ਮਿਨਿਸਟਰ ਬਣਨ ਵੇਲੇ, ਪਰ ਜਾਖੜ ਹੋਣੀ ਬੀਇੰਗ ਏ ਕਾਂਗਰਸ ਪ੍ਰੈਜ਼ੀਡੈਂਟ ਪ੍ਰਦੇਸ਼ ਦੇ ਅਮਰਿੰਦਰ ਸਿੰਘ ਦੇ ਪੱਖ 'ਚ ਹੀ ਰਹੇ ਨੇ ਬਹੁਤੀ ਵਾਰ, ਉਹਦੇ ਨਾਲ ਮੈਚ ਕਰਕੇ ਇਕੱਲੇ ਨੇ, ਇਕੱਠੇ ਚੱਲਦੇ ਰਹੇ ਨੇ ਕਾਂਗਰਸ ਪਾਰਟੀ 'ਚ। ਅੱਜ ਕੱਲ ਮੇਰੇ ਖਿਆਲ ਇੰਨਾ ਕੁ ਛੂਟ ਅਮਰਿੰਦਰ ਸਿੰਘ ਜੇ ਦੇ ਦੇਣ ਜਾਖੜ ਉਹਨਾਂ ਨੂੰ ਵੀ ਤੁਸੀਂ ਹੁਣ ਪ੍ਰਧਾਨ ਹੋ, ਕੋਈ ਗੱਲ ਨਹੀਂ ਤੁਹਾਡੀ ਹੈ, ਪਰ ਰਾਜਨੀਤੀ 'ਚ ਤੁਸੀਂ ਦੇਖੋ ਕਿ ਕਦ ਕਦ ਜਿਹੜੇ ਬਹੁਤ ਕਲੋਜ਼ ਨੇ ਉਹ ਇੱਕ ਦੂਜੇ ਤੇ ਆਪੋ ਆਪਣੇ ਪਾਵਰ ਸਟਰਕਚਰ ਮੁਤਾਬਕ ਕਰਨ ਲੱਗ ਜਾਂਦੇ ਨੇ, ਜ਼ੋਰ ਦੇਣ ਲੱਗ ਜਾਂਦੇ ਨੇ ਆਪੋ ਆਪਣੇ ਬੰਦਿਆਂ ਨੂੰ ਅੱਗੇ ਵਧਾਉਣ। ਇਹ ਦਿਖਾਈ ਦੇ ਰਿਹਾ, ਕਲੀਅਰ ਕੱਟ ਦਿਖਾਈ ਦੇ ਰਿਹਾ ਇਸ ਸਮੇਂ।
ਜੀ, ਤੁਸੀਂ ਰਮਿੰਦਰ ਆਮਲਾ ਦਾ ਜ਼ਿਕਰ ਕੀਤਾ, ਸ਼ਾਇਦ ਇਹਨਾਂ ਦਿਨਾਂ 'ਚ ਉਹ ਐਮਐਲਏ ਨਹੀਂ ਨੇ। ਜਲਾਲਾਬਾਦ ਤੋਂ ਉਹਨਾਂ ਨੇ ਸੁਖਬੀਰ ਬਾਦਲ ਨੂੰ ਹਰਾਇਆ ਸੀਗਾ ਇੱਕ ਵਾਰੀ, ਜਾਂ ਉਹ ਮੇਰੇ ਖਿਆਲ ਹਾਂ ਪਹਿਲਾਂ ਸੀਗੇ, ਸੁਖਬੀਰ ਨੂੰ ਨਹੀਂ ਹਰਾਇਆ ਉਹਨਾਂ ਨੇ, ਪਰ ਉਹ ਸੀਗੇ, ਹੁਣ ਨਹੀਂ ਹੈ, ਅੱਜ ਕੱਲ ਨਹੀਂ ਹੈ, ਅੱਜ ਕੱਲ ਤਾਂ ਜਲਾਲਾਬਾਦ ਤੋਂ ਕੋਈ ਹੋਰ ਹੈ।
ਪਹਿਲਾਂ ਸੀਗੇ।
ਮੈਂ ਸਰਦਾਰ ਜਗਤਾਰ ਸਿੰਘ ਜੀ ਨੂੰ ਲਵਾਂ ਨਾਲ।
ਹਾਂ।
ਵੈਸੇ ਦੋਸਤੋ, ਜੇ ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਸਾਨੂੰ ਦਿਓ ਕਮੈਂਟ ਰੂਪ ਚ, ਜ਼ਿਆਦਾ ਬਿਹਤਰ ਹੋ ਜਾਊਗਾ, ਕਈ ਵਾਰੀ ਸਾਨੂੰ ਸਰਚ ਕਰਦਿਆਂ ਸਮਾਂ ਲੱਗਦਾ। ਸਰ ਜਗਤਾਰ ਸਿੰਘ ਜੀ, ਬੀਜੇਪੀ ਨੇ ਜਿਹੜੀਆਂ ਟਿਕਟਾਂ ਅਨਾਉਂਸ ਕੀਤੀਆਂ ਨੇ, ਇਹਨਾਂ ਚੋਂ ਦੋ ਟਿਕਟਾਂ ਦਾ ਅਹਿਮ ਅਰਥ ਆ, ਚਲੋ ਤੀਜੀ ਤਾਂ ਉਹਨਾਂ ਨੇ ਪਰਿਵਾਰ ਦੇ ਵਿੱਚ ਹੀ ਦੇਤੀ। ਬੀਜੇਪੀ ਬੜੀ ਫੂਕ ਫੂਕ ਕੇ ਕਦਮ ਰੱਖ ਰਹੀ ਆ, ਉਹ ਇੱਕ ਇੱਕ ਸੀਟ ਦੇ ਉੱਤੇ ਫੈਸਲਾ ਕੁੰਨ ਹੋ ਰਹੇ ਨੇ। ਉਹ ਹੁਣ ਪੰਜਾਬ ਦੇ ਵਿੱਚ ਮੰਨੇ ਜਾ ਰਹੇ ਸੀ ਕਿ ਬੀਜੇਪੀ ਦਾ ਕੀ ਆਧਾਰ ਆ, ਮੰਨਿਆ ਜਾ ਰਿਹਾ ਸੀ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਿਸਾਨੀ ਦਾ ਵਿਰੋਧ ਸਾਹਮਣਾ ਕਰਨਾ ਪਊਗਾ, ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਊਗਾ, ਪਰ ਉਹਨਾਂ ਦੇ ਜਿਹੜੇ ਕੈਂਡੀਡੇਟ ਹੁਣ ਤੱਕ ਆਪਾਂ ਉਤਾਰੇ ਦੇਖਿਆ ਉਹ ਹੈਵੀਵੇਟ ਨੇ, ਉਹਨਾਂ ਨੇ ਕੰਪੈਰੀਟਿਵਲੀ ਆਪਣੇ ਬੰਦੇ ਕਾਫੀ ਬਿਹਤਰ ਉਤਾਰੇ। ਕਾਂਗਰਸ ਨੇ ਵੀ ਇੱਕਾ ਦੁੱਕਾ ਥਾਵਾਂ ਤੇ ਕੁਝ ਕਮੀਆਂ ਰੱਖ ਲਈਆਂ, ਲੇਕਿਨ ਇਹ ਬੜਾ ਸੋਚ ਸਮਝ ਕੇ ਅੱਗੇ ਵਧ ਰਹੇ ਨੇ। ਤੇ ਦੂਜੇ ਬੰਨੇ ਉਹਨਾਂ ਨੇ ਹਰ ਜਗ੍ਹਾ ਦੇ ਉੱਤੇ, ਹਰ ਸੀਟ ਦੇ ਉੱਤੇ ਕੈਲਕੂਲੇਟਡ ਮੂਵ ਕੀਤੀ ਹੈ। ਜਿਵੇਂ ਬਠਿੰਡੇ ਨੂੰ ਅਸੀਂ ਅਹਿਮ ਮੰਨ ਲਈਏ ਤੇ ਬਠਿੰਡੇ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਨੂੰ ਘਰੋਂ ਸੰਕਟ 'ਚ ਪਾਤਾ, ਤੇ ਦੂਜੇ ਬੰਨੇ ਉਹਨਾਂ ਨੇ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ, ਖਡੂਰ ਸਾਹਿਬ ਤੋਂ ਹੀ ਬੰਦਾ ਦਿੱਤਾ। ਖਡੂਰ ਸਾਹਿਬ ਉਸੇ ਹਲਕੇ ਦੇ ਵਿੱਚੋਂ ਬੰਦਾ ਆ ਰਿਹਾ, ਕਈ ਹਲਕਿਆਂ ਤੱਕ ਉਹਦੀ ਰੀਚ ਆ, ਉਹ ਜੰਡਿਆਲੇ ਵਾਲੀ, ਬਾਬਾ ਬਕਾਲਾ ਵਾਲੀ, ਉਧਰਲੇ ਖਾਸ ਤੌਰ ਤੇ ਤਰਨਤਾਰਨ ਤੋਂ ਪਰਲੇ ਹਿੱਸੇ ਦੇ ਤੱਕ ਉਹਦੀ ਰੀਚ ਆ। ਸੋ ਇਹ ਬੰਦਾ ਥੋੜਾ ਬਹੁਤਾ ਆਪਣਾ ਅਸਰ ਰਸੂਖ ਤੇ ਬਾਕੀ ਪਾਰਟੀ ਦਾ ਉਹਨਾਂ ਪਾਕਟਸ ਦੇ ਵਿੱਚੋਂ ਜਿੱਥੇ ਥੋੜਾ ਜਿਹਾ ਕਸਬੇ ਨੇ, ਟਾਊਨ ਨੇ, ਦੁਕਾਨਦਾਰ ਨੇ, ਵਪਾਰੀ ਨੇ, ਚੀਜ਼ਾਂ ਕਾਫੀ ਇਸ ਤਰ੍ਹਾਂ ਨਾਲ ਮੂਵ ਹੋ ਰਹੀਆਂ ਕਿ ਮਲਟੀ ਕਾਰਨਰਡ ਮੁਕਾਬਲਿਆਂ ਦੇ ਵਿੱਚ ਕਿਤੇ ਲੜਾਈ ਬਣੀ ਰਵੇ। ਜਿਹੜੀ ਬੀਜੇਪੀ ਦੀ ਮੂਵ ਆ, ਮੈਂ ਇੱਥੋਂ ਤੋਰੂੰਗਾ।
ਆਪਾਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ ਕਿ ਬੀਜੇਪੀ ਦੇ ਕੈਂਡੀਡੇਟ ਮੈਜੋਰਟੀ ਸੰਘ ਵਾਲੇ ਬੈਕਗ੍ਰਾਉਂਡ ਚੋਂ ਨਹੀਂ ਹੈ।
ਜੀ
ਇਹ ਸਭ ਤੋਂ ਦਿਲਚਸਪ ਪਹਿਲੂ ਹੈ ਇਹ ਸਾਰੀ ਇਲੈਕਸ਼ਨ ਦੇ ਵਿੱਚ ਵੀ ਕਿਉਂ ਹੈ। ਪੰਜਾਬ ਦੀ ਸਿਆਸਤ ਆਪਾਂ ਲਗਾਤਾਰ ਗੱਲ ਕਰਦੇ ਕਿ ਵੱਖਰੀ ਹੈਗੀ ਹੈ, ਤੇ ਪੰਜਾਬ ਦੇ ਵਿੱਚ ਬੀਜੇਪੀ ਆਪਣਾ ਘੇਰਾ ਪੂਰੀ ਤਰ੍ਹਾਂ ਵਧਾਉਣਾ ਚਾਹੁੰਦੀ ਹੈ ਤੇ ਸੰਘ ਦੇ ਬੰਦਿਆਂ ਨੂੰ ਅੱਗੇ ਲਾ ਕੇ ਹੁਣ ਤੱਕ ਇਹਨਾਂ ਦਾ ਘੇਰਾ ਨਹੀਂ ਵਧਿਆ।
ਜੀ
ਹੁਣ ਤੱਕ ਸੰਘ ਦੇ ਬੰਦੇ ਹੀ ਮੇਨਲੀ ਇਹਨਾਂ ਦੇ ਫੇਸਿਸ ਸੀਗੇ, ਉਹਨਾਂ ਦੀ ਲਿਮਟਿਡ ਰੀਚ ਰਹੀ ਹੈ, ਨਾਲ ਜਿਹੜੀ ਉਹ ਆਈਡੀਓਲੋਜੀ ਹੈ ਉਹ ਪੰਜਾਬ ਦੇ ਵਿੱਚ ਐਕਸੈਪਟ ਨਹੀਂ ਹੁੰਦੀ। ਸੋ ਮੇਰਾ ਖਿਆਲ ਇੱਕ ਡਿਜ਼ਾਈਨ ਦਾ ਪਾਰਟ ਸੀਗਾ ਕਿ ਇਹਨਾਂ ਨੇ ਗੈਰ ਆਰਐਸਐਸ ਵਾਲੇ ਬੰਦੇ ਲੀਡਰ ਹੁਣ ਅੱਗੇ ਲਿਆਂਦੇ ਆ, ਤੇ ਬੀਜੇਪੀ ਇਹ ਲੋਕ ਸਭਾ ਇਲੈਕਸ਼ਨ ਨਹੀਂ ਲੜ ਰਹੀ ਪੰਜਾਬ ਦੇ ਵਿੱਚ।
ਜੀ
ਇਹ ਫਿਊਚਰ ਦੀ ਆਪਣੀ ਜਿਹੜੀ ਜਥੇਬੰਦੀ ਨੂੰ ਤਕੜਾ ਕਰਨਾ ਹੈ, ਉਸ ਪਾਸੇ ਤੁਰੇ ਹੋਏ ਆ। ਇਹਨਾਂ ਦੇ ਦਿਮਾਗ ਦੇ ਵਿੱਚ 2027 ਹੈ, ਅਸੈਂਬਲੀ ਇਲੈਕਸ਼ਨ ਪੰਜਾਬ ਦੇ 2027 ਚ ਹੋਣੀ, ਇਹ ਉਸ ਪਾਸੇ ਨੂੰ ਚੱਲੇ ਹੋਏ ਆ। ਸੋ ਇਸੇ ਕਰਕੇ ਜਿਹੜੇ ਇਹ ਇੰਡਕਟ ਕੀਤੇ ਇਹਨਾਂ ਨੇ ਸਾਰੇ ਲੀਡਰ, ਉਹ ਬੀਜੇਪੀ ਦੀ ਆਈਡੀਓਲੋਜੀ ਤੋਂ ਬਾਹਰ ਦੇ ਲੋਕ ਸਾਰੇ ਹੈਗੇ। ਮਸਲਨ ਪਰਮਪਾਲ ਸਿੱਧੂ ਇਹਨਾਂ ਨੇ ਟਿਕਟ ਦਿੱਤੀ ਬਠਿੰਡੇ ਤੋਂ, ਬਿਊਰੋਕਰੈਟ ਹੈਗੇ ਆ, ਲੇਕਿਨ ਬੈਕਗ੍ਰਾਉਂਡ ਤਾਂ ਅਕਾਲੀ ਹੈਗੀ ਹੈ। ਉਹ ਗੱਲ ਵੱਖਰੀ ਹੈ ਕਿ ਅਕਾਲੀ ਦਲ ਦੀ ਬੀਜੇਪੀ ਨਾਲ ਅਲਾਇੰਸ ਰਹੀ ਹੈ, 9 ਮਾਸ ਦਾ ਰਿਸ਼ਤਾ ਹੈ 25 ਸਾਲ, ਲੇਕਿਨ ਸਿਧਾਂਤ ਤਾਂ ਵੱਖਰੇ ਹੈਗੇ। ਜਿਹੜੇ ਸਿਧਾਂਤ ਦੇ ਵਿੱਚ ਬੰਦਾ ਪੜਿਆ ਹੁੰਦਾ ਉਹ ਸਿਧਾਂਤ ਵੱਖਰਾ ਹੁੰਦਾ।
ਬਿਲਕੁਲ।
ਤੁਸੀਂ ਸਾਰੇ ਹੀ ਲੈ ਲਓ, ਖਡੂਰ ਸਾਹਿਬ ਉਹ ਕੈਂਡੀਡੇਟ ਕੋਈ ਬੈਕਗ੍ਰਾਉਂਡ ਨਹੀਂ ਹੈ ਸੰਘ ਵਾਲੀ, ਨਾ ਬੀਜੇਪੀ ਦੀ ਆਈਡੀਓਲੋਜੀ ਵਾਲੀ। ਹੁਣ ਆਪਾਂ ਹੁਣੇ ਗੱਲ ਕਰ ਰਹੇ ਸੀ ਵੀ ਦਲਿਤ ਕਾਰਡ ਖੇਡਿਆ ਉਹਨਾਂ ਨੇ ਪੰਜਾਬ ਦੇ ਵਿੱਚ, ਤਾਂ ਚਲੋ ਇਹ ਵੀ ਗੱਲ ਆਪਾਂ ਕੀਤੀ, ਪਹਿਲੀ ਵਾਰ ਨਹੀਂ ਹੋਇਆ। ਖਡੂਰ ਸਾਹਿਬ ਪੰਥਕ ਸੀਟ ਹੈ, ਸਿਧਾਂਤਕ ਤੌਰ ਤੇ ਪੰਥ ਦੇ ਵਿੱਚ ਜਾਤ ਪਾਤ ਹੈ ਨਹੀਂ, ਪ੍ਰੈਕਟਿਸ ਗੱਲ ਵੱਖਰੀ ਹੈਗੀ ਹੈ, ਕਿਉਂਕਿ ਸਿਧਾਂਤਕ ਤੌਰ ਤੇ ਸਿੱਖਾਂ ਦੇ ਵਿੱਚ ਜਾਤ ਪਾਤ ਨਹੀਂ ਹੈ, ਇਸ ਕਰਕੇ ਜਿਹੜੀ ਜਾਤ ਪਾਤ ਦੀ ਪਕੜ ਹੈ ਨਾ ਉਹ ਪੰਜਾਬ ਵਿੱਚ ਬਹੁਤ ਜ਼ਿਆਦਾ ਨਹੀਂ ਹੈ ਯੂਪੀ ਦੀ ਤਰ੍ਹਾਂ ਜਾਂ ਹੋਰ ਸਟੇਟਸ ਦੀ ਤਰ੍ਹਾਂ।
ਜੀ ਜੀ
ਸੋ ਪੰਜਾਬ ਦਾ ਜਿਹੜਾ ਸੋਸ਼ਲ ਸਟਰਕਚਰ ਹੈ ਉਹ ਬਹੁਤਾ ਕਾਸਟ ਬੇਸਡ ਡੀਪ ਰੂਟਡ ਨਹੀਂ ਹੈ ਕਾਸਟ ਇੱਥੇ।
ਹੂੰ ਹੂੰ ਜੀ।
ਸੋ ਉਹ ਆਸਪੈਕਟ ਨਾਲ ਹੈਗਾ ਇੱਥੇ ਤੇ ਐਕਸੈਪਟੈਂਸ ਹੁੰਦੀ ਹੈ।
ਹੂੰ
ਇਸੇ ਕਰਕੇ ਜਨਰਲ ਸੀਟ ਤੇ ਵੀ ਜਿਹੜਾ ਦਲਿਤ ਕੈਂਡੀਡੇਟ ਹੈ ਬਾਈ ਐਂਡ ਲਾਰਜ ਉਹਦੀ ਐਕਸੈਪਟੈਂਸ ਹੋ ਜਾਂਦੀ ਹੈ, ਕਿਉਂਕਿ ਇਸ ਧਰਮ ਦੇ ਵਿੱਚ ਉਹ ਸਿਧਾਂਤਕ ਤੌਰ ਤੇ ਜਾਤ ਪਾਤ ਨਹੀਂ ਹੈ।
ਜੀ।
ਤੇ ਉਹ ਆਪਣਾ ਪੱਤਾ ਲੰਬੇ ਦੌਰ ਤੇ ਜਦੋਂ ਖੇਡ ਰਹੇ ਹੋਣ ਤੇ ਉਹਨਾਂ ਨੇ ਚੁਣ ਕੇ ਜਿਹੜੇ ਕੈਂਡੀਡੇਟ ਲਿਆਂਦੇ ਇਸੇ ਕਰਕੇ ਕਿ ਜੇ ਭਾਵੇਂ ਇਲੈਕਸ਼ਨ ਨਾ ਜਿੱਤਣ, ਜਿਹੜਾ ਇਹ ਬੀਜੇਪੀ ਆਪਣੀ ਜੜ੍ਹਾਂ ਇਸ ਪ੍ਰੋਸੈਸ ਦੇ ਵਿੱਚ ਲਾਏਗੀ।
ਜੀ
ਹੁਣ ਰੂਰਲ ਏਰੀਆ ਦੇ ਵਿੱਚ ਜਿੱਥੇ ਸਖਤ ਵਿਰੋਧ ਹੋ ਰਿਹਾ ਇਸ ਵੇਲੇ ਬੀਜੇਪੀ ਦੇ ਕੈਂਡੀਡੇਟਸ ਦਾ ਪੰਜਾਬ ਦੇ ਵਿੱਚ, ਹਰਿਆਣਾ ਵਿੱਚ ਵੀ ਹੋ ਰਿਹਾ, ਦੋ ਸਟੇਟਸ ਦਾ ਬਹੁਤ ਤਿੱਖਾ ਹੋ ਰਿਹਾ। ਇਹਨਾਂ ਵਿੱਚੋਂ ਕੁਝ ਕੈਂਡੀਡੇਟਸ ਐਸੇ ਲੱਗ ਰਹੇ ਹੈ ਕਿ ਜਿਨ੍ਹਾਂ ਦਾ ਹੋ ਸਕਦਾ ਹੈ ਕਿ ਅਲਟੀਮੇਟਲੀ ਇਹ ਜਿਹੜਾ ਵਿਰੋਧ ਹੋਣਾ ਹੈ ਘਟ ਜੇ, ਮੈਂ ਇਹ ਨਹੀਂ ਕਹਿੰਦਾ ਬੰਦ ਹੋ ਜੇ, ਲੇਕਿਨ ਘਟ ਜੇ। ਇੱਕ ਕੁਝ ਲੀਡਰ ਦਾ ਆਪਣਾ ਨਿੱਜੀ ਰਸੂਖ ਵੀ ਹੁੰਦਾ ਕੁਝ ਦਾ, ਜਿਹਦੇ ਵਿੱਚ ਕਈ ਵਾਰੀ ਅੱਖ ਦੀ ਸ਼ਰਮ ਵੀ ਹੁੰਦੀ ਹੈ।
ਜੀ
ਸੋ ਇਹ ਮਿਲ ਮਿਲਾ ਕੇ ਸਾਰਾ ਕੁਝ ਉਹ ਉਹਨਾਂ ਦੀ ਜਿਹੜੀ ਬੇਸਿਕ ਸਟ੍ਰੈਟਜੀ ਹੈ ਉਹ ਪਾਰਟੀ ਨੂੰ ਤਕੜਾ ਕਰਨਾ ਹੈ ਆਉਣ ਵਾਲੇ ਸਮੇਂ ਵਾਸਤੇ, ਤੇ ਉਸ ਡਿਜ਼ਾਈਨ ਦਾ ਪਾਰਟ ਹੈ। ਉਹ ਇਹ ਸੋਚ ਕੇ ਚੱਲੇ ਹੋਏ ਹੈ ਕਿ ਕੇਂਦਰ ਦੇ ਵਿੱਚ ਮੋਦੀ ਸਰਕਾਰ ਤੀਜੀ ਵਾਰੀ ਬਣਨੀ ਹੈ ਤੇ ਉਸ ਸਿਚੁਏਸ਼ਨ ਦੇ ਵਿੱਚ ਜਿਹੜੀ ਇਹਨਾਂ ਦੀ ਐਕਸਪੈਂਸ਼ਨ ਹੈ, ਇਹ ਸੈਂਸਿਟਿਵ ਸਟੇਟ ਜਿਹੜੀਆਂ ਹੈਗੀਆਂ, ਇਹਨਾਂ ਦੇ ਵਿੱਚ ਕਿਵੇਂ ਕਰਨੀ ਹੈ।
ਜੀ, ਜੀ, ਬਿਲਕੁਲ ਠੀਕ ਹੈ। ਤੁਸੀਂ ਬੜੇ ਕੁੰਜੀਵਤ ਜੇ ਵਿਚਾਰ ਪੇਸ਼ ਕੀਤੇ ਨੇ ਔਰ ਤੁਹਾਡੀ ਗੱਲ ਠੀਕ ਹੈ ਕਿ ਬੀਜੇਪੀ ਦੀ ਸਿਰਫ ਤੇ ਸਿਰਫ ਇਸ ਇਲੈਕਸ਼ਨ ਤੱਕ ਨਹੀਂ ਸਮਝ, ਉਹ 2027 ਦੇਖ ਰਹੇ ਆ, ਉਹ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੇ ਆ ਔਰ ਉਹ ਹੁਣ ਹੀ ਸਾਰਾ ਹੋਮਵਰਕ ਕਰ ਰਹੇ ਆ ਕਿ ਹੁਣ ਦੀ ਰਿਜ਼ਲਟ ਜਿਹੜੇ ਆ ਉਹ ਵੀ ਇਹ ਇੰਡੀਕੇਟ ਕਰਨ ਕਿ ਆਉਂਦੀ ਇੱਕ ਵੱਡੀ ਧਿਰ ਵਜੋਂ ਉਹ ਆ ਰਹੇ ਨੇ ਤੇ ਉਹਨਾਂ ਨੂੰ ਇਗਨੋਰ ਨਾ ਕੀਤਾ ਜਾਵੇ। ਤੁਸੀਂ ਠੀਕ ਕਿਹਾ, ਕੁਝ ਥਾਵਾਂ ਤੇ ਉਮੀਦਵਾਰਾਂ ਦਾ ਵਿਰੋਧ ਘਟ ਗਿਆ। ਜਦੋਂ ਪਰਮਪਾਲ ਕੌਰ ਮਲੂਕਾ ਨੇ ਬੜੀ ਕਲੀਅਰ ਲਫ਼ਜ਼ਾਂ 'ਚ ਕਿਹਾ ਸੀ ਕਿ ਮੈਂ ਕਿਸਾਨਾਂ ਨੂੰ ਸਮਝਾਉਂਗੀ ਕਿ ਮੈਂ ਤੁਹਾਡੀ ਨੁਮਾਇੰਦਾ ਬਣ ਕੇ ਜਾਂਦੀ ਹਾਂ ਨਾ ਜੀ, ਅਸੀਂ ਤੁਹਾਡੇ ਨੁਮਾਇੰਦੇ, ਅਸੀਂ ਕਿਸਾਨ ਆ। ਇਹ ਅਪਰੋਚ ਵੀ ਠੀਕ ਆ। ਉਧਰ ਜੇਕਰ ਅਸੀਂ ਮੰਨਾ ਵਰਗੇ ਕੈਂਡੀਡੇਟਸ ਨੂੰ ਦੇਖਦੇ ਆ ਜਿਹੜੇ ਧੁਰ ਅਕਾਲੀ ਨੇ, ਪਿੱਛੋਂ ਆਉਂਦੇ ਨੇ, ਬਿਕਰਮ ਮਜੀਠੀਆ ਔਰ ਇਹ ਸਾਰੀ ਟੀਮ ਜਿਹੜੀ ਇਕੱਠੇ ਹੋ ਕੇ ਜਦੋਂ ਤੁਰੇ ਸੀਗੇ ਤੇ ਇਹ ਕਾਫੀ ਵੱਡੀ ਸ਼ਕਤੀ ਹੁੰਦੇ ਸੀਗੇ ਸਾਰੇ। ਹੌਲੀ ਹੌਲੀ ਖਿੰਡਦੀ ਗਈ, ਵੱਖੋ ਵੱਖ ਰਾਹ ਰਸਤੇ ਅਖਤਿਆਰ ਕਰਦੇ ਗਏ, ਕਦੇ ਕਿਸੇ ਦੀ ਆਹ ਸੀਟ ਬਦਲ ਦਿਓ, ਕਦੇ ਕਿਸੇ ਦੀ ਆਹ ਬਦਲ ਦਿਓ। ਉਸ ਚੱਕਰ ਦੇ ਵਿੱਚ ਸਾਰੀਆਂ ਗੱਲਾਂ ਹੋਈਆਂ। ਅਸੀਂ ਰਮਿੰਦਰ ਆਮਲਾ ਦੀ ਗੱਲ ਕਰ ਰਹੇ ਸੀ, ਕੁਝ ਦੋਸਤਾਂ ਨੇ ਵੀ ਸਾਨੂੰ ਕਰੈਕਟ ਕੀਤਾ ਹੈ। ਰਮਿੰਦਰ ਆਮਲਾ 2019 ਦੇ ਵਿੱਚ ਜਦੋਂ ਲੋਕ ਸਭਾ 'ਚ ਚਲੇ ਗਏ ਸੀ ਸੁਖਬੀਰ ਸਿੰਘ ਬਾਦਲ, ਤੇ ਉਦੋਂ ਉਹ ਲੜੇ ਸੀਗੇ। ਮੈਂ ਵਿਕੀਪੀਡੀਆ ਦੇਖ ਰਿਹਾ, ਉਹਨਾਂ ਨੇ ਹਰਾਇਆ ਸੀਗਾ ਅਕਾਲੀ ਦਲ ਦੇ ਕੈਂਡੀਡੇਟ ਰਾਜ ਸਿੰਘ ਟਿੱਬੀਪੁਰਾ ਨੂੰ 16,000 ਵੋਟਾਂ ਨਾਲ। ਸੋ ਥੋੜੀ ਜਿਹੀ ਕਲੈਰਿਟੀ ਦੇ ਦਿਆਂ।